ਹੋਈ ਹੈ, ਉਹਦੇ ਬਾਰੇ ਕੀ ਜਾਣਕਾਰੀ ਹੈ? ਕਿੰਨੀ ਡਰੱਗ ਦੀ ਰਿਕਵਰੀ ਹੋਈ ਹੈ ਔਰ ਕੀ ਨੈਟਵਰਕਿੰਗ ਸੀ?
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਕਮਰਸ਼ੀਅਲ ਕੁਆਂਟੀਟੀ ਐਨਡੀਪੀਐਸ ਐਕਟ ਦੀ ਰਿਕਵਰੀ ਕੀਤੀ ਗਈ ਹੈ। ਇਹ ਇੱਕ ਜਿਹੜਾ ਇਨਫੋਰਮੇਸ਼ਨ ਬੇਸਡ ਇੱਕ ਆਪਰੇਸ਼ਨ ਸੀਗਾ, ਜਿਹਦੇ ਵਿੱਚ ਸੀਆਈਏ ਦੀ ਵੱਖ-ਵੱਖ ਟੀਮਾਂ ਬਣਾ ਕੇ ਇੱਕ ਜਿਹੜਾ ਅਕਿਊਜ਼ਡ ਹੈ, ਉਹਨੂੰ ਨੈਰੋ ਡਾਊਨ ਕੀਤਾ ਤੇ ਅੱਜ ਉਹ ਜਦੋਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਢਿਲਵਾਂ ਜਿਹੜੇ ਕੱਚੇ ਰਾਹ ਥਾਈਂ ਜਾਣ ਲੱਗਾ ਸੀ, ਮੌਕੇ ਨੂੰ ਉਹਨੂੰ ਰੋਕ ਕੇ ਉਹਨੂੰ ਜਿਹੜਾ ਚੈੱਕ ਕੀਤਾ ਗਿਆ ਤੇ ਉਹਦੀ ਜਿਹੜੀ ਇਨੋਵਾ ਕਰਿਸਟਾ ਗੱਡੀ ਸੀ, ਉਹਦੇ ਵਿੱਚੋਂ ਹੀ ਜਿਹੜੀ 1 ਕਿਲੋ ਜਿਹੜੀ ਸਸਪੈਕਟਡ ਹੈਰੋਇਨ ਹੈ, ਉਹ ਰਿਕਵਰ ਕੀਤੀ ਗਈ ਹੈ। ਉਹਦੇ ਨਾਲ ਤਕਰੀਬਨ 90,000 ਰੁਪਏ ਜਿਹੜਾ ਡਰੱਗ ਮਨੀ ਵੀ ਰਿਕਵਰ ਹੋਇਆ।
ਲਿਆ ਕਿੱਥੋਂ ਰਿਹਾ ਸੀ?
ਇਹ ਜਿਹੜਾ ਰਿਕਵਰੀ ਕਰਕੇ ਇਮੀਡੀਏਟਲੀ ਜਿਹੜਾ ਮੁਕੱਦਮਾ ਨੰਬਰ 2 ਅੰਡਰ ਧਾਰਾ ਜਿਹੜੀ 21 ਸੀ ਐਨਡੀਪੀਐਸ ਐਕਟ ਥਾਣਾ ਢਿਲਵਾਂ ਜਿਹੜਾ ਮੁਕੱਦਮਾ ਰਜਿਸਟਰ ਕੀਤਾ ਗਿਆ ਹੈਗਾ। ਇਹ ਜਿਹੜੀ ਹੈਰੋਇਨ ਹੈਗੀ ਹੈ, ਅੰਮ੍ਰਿਤਸਰ ਸਾਈਡ ਤੋਂ ਉਹ ਲੈ ਕੇ ਆ ਰਿਹਾ ਸੀ ਤੇ ਕਿਉਂਕਿ ਅੱਜ ਹੀ ਇਹਦੀ ਜਿਹੜੀ ਅਰੈਸਟ ਹੋਈ ਹੈਗੀ ਹੈ, ਇਹਦੇ ਉੱਤੇ ਜਿਹੜਾ ਫਾਰਵਰਡ ਤੇ ਬੈਕਵਰਡ ਲਿੰਕੇਜਸ ਤੇ ਜਿਹੜਾ ਡੂੰਘਾਈ ਨਾਲ ਜਿਹੜਾ ਕੰਮ ਕੀਤਾ ਜਾ ਰਿਹਾ।
ਤੇ ਡਰਾਈਵਿੰਗ ਦੀ ਆੜ ਦੇ ਵਿੱਚ ਕਰਦਾ ਸੀਗਾ ਕਿਉਂਕਿ ਜਿਹਦਾ ਨੰਬਰ
ਬਿਲਕੁਲ, ਇਹ ਜਿਹੜਾ ਦੋਸ਼ੀ ਹੈਗਾ ਹੈ ਅਨਮੋਲਪ੍ਰੀਤ ਸਿੰਘ, ਪੁੱਤਰ ਲੇਟ ਮਹਿੰਦਰ ਸਿੰਘ, ਵਾਸੀ ਮੇਨ ਬਾਜ਼ਾਰ ਜਮਸ਼ੇਰ, ਥਾਣਾ ਸਦਰ ਜਲੰਧਰ ਤੇ ਤਕਰੀਬਨ 27 ਸਾਲ ਉਮਰ ਹੈ ਤੇ ਇਹ ਟੈਕਸੀ ਡਰਾਈਵਰ ਦਾ ਕੰਮ ਕਰਦਾ ਸੀਗਾ। ਇਹਦੇ ਉੱਤੇ ਪਹਿਲਾਂ ਵੀ ਇੱਕ ਮੁਕੱਦਮਾ ਜਿਹੜਾ ਸਨੈਚਿੰਗ ਦਾ ਦਰਜ ਹੈਗਾ ਥਾਣਾ ਨੰਬਰ 6 ਜਲੰਧਰ ਦੇ ਵਿੱਚ ਤੇ ਅੰਮ੍ਰਿਤਸਰ ਸਾਈਡ ਤੋਂ ਇਹ ਲੈ ਕੇ ਜਾ ਰਿਹਾ ਸੀ। ਹੁਣ ਫਾਰਵਰਡ ਤੇ ਬੈਕਵਰਡ ਲਿੰਕੇਜ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਕਦੋਂ ਦਾ ਕਰ ਰਹੇ ਕੰਮ ਇਹ?
ਇਹ ਅਸੀਂ ਡਿਟੇਲ 'ਚ ਤੁਹਾਨੂੰ ਇਨਵੈਸਟੀਗੇਸ਼ਨ ਨਾਲ ਦੱਸਾਂਗੇ।
ਇਹ ਵੀ ਨਹੀਂ ਪਤਾ ਕਿ ਪਹੁੰਚਾਣੀ ਕਿੱਥੇ ਸੀਗੀ ਇਹਨੇ ਹਜੇ ਉਹ?
ਨਹੀਂ, ਇਸ ਸਟੇਜ ਤੇ ਨਹੀਂ।
ਠੀਕ ਹੈ ਜੀ।